ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਜੀ, ਇਹ ਜੋ ਤੁਸੀਂ ਘਰ ਦੇਖ ਰਹੇ ਹੋ, ਇਹ ਪਿੰਡ ਭਿੰਡੀ ਨੈਣ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ। ਸੋ ਇੱਥੇ ਜਾਣ ਦਾ ਮੌਕਾ ਮਿਲਿਆ। ਤੁਸੀਂ ਇਹ ਘਰ ਦੇਖੋ ਪਹਿਲਾਂ ਕਿ ਤਿੰਨ ਬੱਚੀਆਂ ਨੇ ਜਿਨ੍ਹਾਂ ਦੇ ਪਿਤਾ ਦੀ ਡੈਥ ਹੋ ਚੁੱਕੀ ਹੈ, ਕਤਲ ਕਿਸੇ ਨੇ ਕਰ ਦਿੱਤਾ ਸੀ, ਤੇ ਇਹ ਬੱਚਿਆਂ ਦੀ ਉਮਰ ਬੜੀ ਛੋਟੀ ਹੈ ਤੇ ਉਹ ਕੈਸੇ ਹਾਲਾਤ ਦੇ ਵਿੱਚ ਰਹਿ ਰਹੇ ਨੇ। ਦੇਖੋ, ਕਾਨਿਆਂ ਦੀ ਛੱਤ ਪਈ ਹੈ, ਉੱਥੇ ਖਾਣ ਪੀਣ ਦਾ ਸਮਾਨ ਰੱਖਿਆ ਹੋਇਆ ਹੈ ਤੇ ਵਿੱਚੇ ਪਾਥੀਆਂ ਵਗੈਰਾ ਨੇ। ਉਹਨਾਂ ਦੇ ਦੱਸਣ ਦੇ ਮੁਤਾਬਿਕ ਇਹ ਸੀ ਕਿ ਸੱਪ ਵਗੈਰਾ ਵੀ ਇੱਥੇ ਨੋਰਮਲ ਆ ਜਾਂਦੇ ਨੇ, ਮਤਲਬ ਐਡੇ ਖਤਰੇ 'ਚ ਉਹ ਰਹਿ ਰਹੇ ਨੇ। ਕੱਚਾ ਘਰ ਹੈ, ਜਦੋਂ ਮੀਂਹ ਕਣੀ ਆਉਂਦੀ ਆ ਉਦੋਂ ਮਤਲਬ ਪਾਣੀ ਵੀ ਅੰਦਰ ਵੜ ਜਾਂਦਾ। ਇੱਥੇ ਉਹ ਸੌਂਦੇ ਵੀ ਨੇ, ਉਹਨਾਂ ਦੀ ਮਾਤਾ ਇੱਥੇ ਸੌਂਦੀ ਹੈ ਤੇ ਇੱਕ ਉਹਨਾਂ ਦੀ ਦਾਦੀ ਹੈ। ਸੋ ਘਰ ਦੇ ਹਾਲਾਤ ਤੁਸੀਂ ਦੇਖੋ ਵੀ ਕੱਚਾ ਘਰ ਅੱਜ ਦੇ ਸਮੇਂ 'ਚ ਵੀ ਹੈ, ਬਾਰਡਰ ਦੇ ਬਿਲਕੁਲ ਨਜ਼ਦੀਕ ਹੈ। ਸੋ ਪਿੰਡ ਭਿੰਡੀ ਨੈਣ। ਸੋ ਤੁਸੀਂ ਆਹ ਕਮਰਾ ਦੇਖੋ ਉਹਨਾਂ ਦਾ ਵੀ ਛੱਤ ਜਿਹੜੀ ਆ ਬਿਲਕੁਲ ਗਲ ਚੁੱਕੀ ਹੈ, ਬਾਲੇ ਗਲ ਚੁੱਕੇ ਨੇ। ਜਦੋਂ ਕਿਤੇ ਮੀਂਹ ਹਨੇਰੀ ਆਉਂਦੀ ਹੈ, ਮੀਂਹ ਆਉਂਦਾ ਹੈ ਤੇ ਪਾਣੀ ਚੋਂਦਾ ਵੀ ਹੈ। ਸੋ ਸਾਰਾ ਸਮਾਨ ਉਹਨਾਂ ਦਾ ਇੱਕੋ ਕਮਰੇ 'ਚ ਰੱਖਿਆ ਹੋਇਆ ਹੈ ਤੇ ਕਿਵੇਂ ਮਤਲਬ ਉਹ ਆਪਣਾ ਜੀਵਨ ਬਤੀਤ ਕਰ ਰਹੇ ਨੇ। ਪਿਤਾ ਹੈ ਨਹੀਂ ਤੇ ਇੱਕ ਉਹਨਾਂ ਦਾ ਚਾਚਾ ਹੈ ਜਿਹੜਾ ਥੋੜ੍ਹਾ ਬਹੁਤ ਦਿਹਾੜੀ ਕਰਦਾ ਏ ਤੇ ਉਹਦਾ ਆਪਣਾ ਪਰਿਵਾਰ ਵੀ ਹੈ ਤੇ ਉਹ ਥੋੜ੍ਹਾ ਬਹੁਤ ਰਾਸ਼ਨ ਲਿਆਉਂਦਾ ਏ। ਸੋ ਧੀਆਂ ਦੀ ਪੜ੍ਹਾਈ ਤੇ ਚਲੋ ਕੋਈ ਇੱਦਾਂ ਹੀ ਸੰਗਤ ਵੱਲੋਂ ਉਹ ਧੀਆਂ ਪੜ੍ਹ ਰਹੀਆਂ ਨੇ, ਪਰ ਘਰ ਦੇ ਹਾਲਾਤ ਦੇਖੋ। ਸੋ ਇਹ ਵੀਡੀਓ ਪਾਉਣ ਦਾ ਮਕਸਦ ਸੀ ਕਿ ਇਹਨਾਂ ਧੀਆਂ ਨੂੰ ਅਸੀਂ ਛੋਟਾ ਜਿਹਾ ਇੱਕ ਪੋਰਸ਼ਨ ਬਣਾ ਕੇ ਦਈਏ, ਸਾਰੀ ਸੰਗਤ ਰਲ ਮਿਲ ਕੇ, ਕਿ ਇਹਨਾਂ ਧੀਆਂ ਨੂੰ ਇੰਨੇ ਖਤਰੇ ਦੇ ਵਿੱਚ ਨਾ ਰਹਿਣਾ ਪਵੇ, ਧੀਆਂ ਸੇਫ ਰਹਿ ਕੇ ਉੱਥੇ ਪੜ੍ਹ ਪਾਉਣ ਤੇ ਵਧੀਆ ਉਹਨਾਂ ਨੂੰ ਛੋਟਾ ਜਿਹਾ ਪੋਰਸ਼ਨ। ਕੋਸ਼ਿਸ਼ ਇਹ ਹੈ ਕਿ ਛੱਬੀ ਜਨਵਰੀ ਜਿੱਦਣ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਉੱਦਣ ਅਸੀਂ ਇਹ ਸ਼ੁਰੂ ਕਰੀਏ। ਸੋ ਛੱਬੀ ਤਰੀਕ ਨੂੰ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਹੈ ਤੇ ਜਿਹੜੇ ਸ਼ਹੀਦਾਂ ਨੂੰ ਪ੍ਰੇਮ ਕਰਦੇ ਨੇ, ਸੋ ਸ਼ਹੀਦਾਂ ਦੇ ਜਿਹੜੇ ਪ੍ਰਕਾਸ਼ ਦਿਹਾੜੇ ਮਨਾਏ ਤਾਂ ਹੀ ਉਹ ਸਫਲ ਨੇ। ਸੋ ਇਸ ਦਿਹਾੜੇ ਦੀ ਖੁਸ਼ੀ ਦੇ ਵਿੱਚ ਅਸੀਂ ਇਹਨਾਂ ਧੀਆਂ ਨੂੰ ਇੱਕ ਛੋਟਾ ਜਿਹਾ ਭਾਵੇਂ ਦੋ ਕਮਰੇ ਪਾ ਕੇ ਇਹਨਾਂ ਨੂੰ ਦਈਏ ਪੱਕੇ ਤੌਰ 'ਤੇ, ਵੀ ਜਿਹਦੇ ਵਿੱਚ ਇਹ ਵਧੀਆ ਤਰੀਕੇ ਨਾਲ ਰਹਿ ਸਕਣ। ਸੋ ਸਾਧ ਸੰਗਤ ਜੀ, ਬੱਚਿਆਂ ਦੀ ਉਮਰ ਬੜੀ ਛੋਟੀ ਹੈ, ਇੱਕ ਅੱਠਵੀਂ 'ਚ ਹੈ, ਇੱਕ ਛੇਵੀਂ 'ਚ ਤੇ ਇੱਕ ਚੌਥੀ 'ਚ ਪੜ੍ਹਦੀ ਹੈ ਤੇ ਉਮਰ ਬਹੁਤ ਛੋਟੀ ਹੈ। ਹੁਣ ਮਾਂ ਵਿਚਾਰੀ, ਪਿਤਾ ਹੈ ਨਹੀਂ ਸਿਰ 'ਤੇ, ਮਾਂ ਕਿੰਨਾ ਕੁ ਉਹਨਾਂ ਨੂੰ ਕਰੇ। ਸੋ ਅਸੀਂ ਸਾਰਿਆਂ ਨੇ ਰਲ ਮਿਲ ਕੇ ਇੱਕ ਛੋਟਾ ਜਿਹਾ ਪੋਰਸ਼ਨ ਉਹਨਾਂ ਨੂੰ ਬਣਾ ਕੇ ਦੇਣਾ। ਸੋ ਸਾਰਿਆਂ ਨੇ ਗੁਰੂ ਸਾਹਿਬ ਦੀ ਓਟ ਆਸਰਾ ਲੈ ਕੇ ਵੱਧ ਤੋਂ ਵੱਧ ਸਹਿਯੋਗ ਭੇਜ ਕੇ ਇਹਨਾਂ ਧੀਆਂ ਨੂੰ ਜਲਦੀ ਤੋਂ ਜਲਦੀ ਇੱਕ ਛੋਟਾ ਜਿਹਾ ਪੋਰਸ਼ਨ ਬਣਾ ਕੇ ਦੇਣਾ। ਕਰਨਾ ਸਾਧ ਸੰਗਤ ਜੀ ਤੁਸੀਂ ਹੈ, ਅਸੀਂ ਸਿਰਫ ਤੁਹਾਡੇ ਅੱਗੇ ਇੱਕ ਵੀਡੀਓ ਰੱਖ ਦਿੱਤੀ ਹੈ। ਸਾਡੀ ਡਿਊਟੀ ਲਾਓਗੇ, ਅਸੀਂ ਆਪ ਜਾ ਕੇ ਉੱਥੇ ਸਾਰਾ ਮਟੀਰੀਅਲ ਪਹੁੰਚਾ ਕੇ ਉਹਨਾਂ ਧੀਆਂ ਨੂੰ ਇੱਕ ਛੋਟਾ ਜਿਹਾ ਪੋਰਸ਼ਨ ਬਣਾ ਕੇ ਦੇਣਾ ਹੈ। ਸੋ ਸੰਗਤ ਜੀ, ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਸੋ ਉੱਪਰ ਨੰਬਰ ਦਿੱਤਾ ਹੋਇਆ, ਤੁਸੀਂ ਉਹਦੇ 'ਤੇ ਸੰਪਰਕ ਕਰਕੇ ਕੋਈ ਵੀ ਜਾਣਕਾਰੀ ਚਾਹੀਦੀ ਹੈ ਤੁਸੀਂ ਲੈ ਸਕਦੇ ਆ। ਸੋ ਸਾਧ ਸੰਗਤ ਜੀ, ਜਿਹੜੇ ਤੇ ਸ਼ਹੀਦਾਂ ਨੂੰ ਪ੍ਰੇਮ ਕਰਦੇ ਆ, ਜਿਹੜੇ ਚਾਹੁੰਦੇ ਆ ਕਿ ਅਸੀਂ ਕਿਸੇ ਲੋੜਵੰਦ ਦੀ ਮਦਦ ਕਰ ਸਕੀਏ, ਸਾਧ ਸੰਗਤ ਜੀ ਜ਼ਰੂਰ ਅੱਗੇ ਆਉਣ ਦੀ ਲੋੜ ਹੈ। ਜ਼ਰੂਰ ਬੇਨਤੀਆਂ ਸਵੀਕਾਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।